ਸੇ ਗਾਇਓ ਸੰਤ ਜਨਾ ਮਿਲ ਕੋਟ ਜਨਮ ਕੇ ਦੁਖ ਗਵਾਇਓ ਕੋਟ ਜਨਮ ਕੇ ਦੁਖ ਗਵਾਇਓ ਜੋ ਚਾਹਤ ਸੋਈ ਮਨ ਪਾਇਓ ਜੋ ਚਾਹਤ ਸੋਈ ਮਨ ਪਾਇਓ ਹਰ ਕਿਰਪਾ ਹਰ ਨਾਮ ਦਿਵਾਇਓ ਕਰੇ ਕਿਰਪਾ ਹਰ ਨਾਮ ਐਸੂ ਕਿਆ ਹਰੇ ਨਾਮ ਵੜਾਏ ਗੁਰਪਰਸਾਦ ਨਾਨਕ ਮਤ ਪਾਈ ਗੁਰਪਰਸਾਦ ਨਾਨਕ ਮਤ ਪਾਈ ਹਾਰੇ ਜਸ ਗਾਯੋ ਸੰਤ ਜਨਾ ਮੇ ਹਾਰੇ ਜਸ ਗਾਯੋ ਸੰਤ ਜਨਾ ਮਿਲ ਹਾਰੇ ਜਸ ਗਾਯੋ ਸੰਤ ਜਨਾ ਮਿਲ ਹਾਰੇ ਜਸ ਗਾਯੋ ਸੰਤ ਜਨਾ

ਰਦਨਿਵਾਰ ਠਾਕੁਰ ਰਾਖੈ ਜਨ ਕੀ ਆਪ ਤਰਣ ਤਾਰਨ ਹਰਿ ਨਿਧ ਦੂਹ ਨ ਸਕੈ ਬਿਆਪ ਦੀਨ ਦਰਦ નિਵਾਰ ਠਾਕੁਰ ਰਾਖ ਜਨ ਕੀ ਆਪ ਤਰਨ ਤਰਨ ਹਰ ਨਿਦ ਦੂਖ ਨ ਸਕ ਬਿਆ ਸਾਦੋ ਸੰਗਪਜਹ ਗੋਪਾਲ ਆਨ ਸੰਜਮ ਕਿਛਨਾ ਸੂਜੇ ਇਹ ਯਤਨ ਕਾਟ ਕਲ ਕਾਲ ਰਹਾ ਆਦ ਅੰਤ ਦਇਆਲ ਪੂਰਨ ਸਬਿਨਾ ਨਹੀਂ ਕੋਏ ਜਨਮ ਮਰਨ ਨਿਵਾਰ ਹਰਿ ਜਪ ਸਿਮਰ ਸੋ ਆਮੀ ਸੋਏ ਬੇਦ ਸਿਮਰਤ ਕਥਾ ਸਾਸਤ ਭਗਤ ਕਰਹਿ ਬੀਚਾਰ ਮੁਕਤ ਪਾਈਐ ਸਾਧ ਸੰਗਤ ਬਿਨ ਸਜਾਇ ਅੰਧਾਰ ਚਰਨ ਕਮਲ ਆਸਾਰ ਜਨਕ ਰਾਸਕੂਂਜੀ ਈ ਸਾਚਾ ਨਾਨਕ ਕੀ ਪ੍ਰਵਟੇ ਚਰਨ ਕਮਲ ਆਧਾਰ ਜਨਕ ਰਾਸ ਕੂਜੀ ਏਕ ਤਾਣ ਮਾਨ ਦੀਵਾਨ ਸਾਚਾ ਨਾਨਕ ਕੀ ਪ੍ਰਵਟੇ